ਚਲੋ ਅੱਜ ਮੋਟਰ ਤੇ ਨਹਾਉਂਦੇ ਆ ਤੇ ਨਾਲੇ ਛੱਲੀਆਂ ਛੁੱਲੀਆਂ ਤੋੜ ਕੇ ਲਿਆਈਏ। ਇਹ ਆ ਪਿੰਡ ਦੀਆਂ ਗਲੀਆਂ, ਇਹਨਾਂ ਨੂੰ ਕਹਿੰਦੇ ਆ ਪਿੰਡ ਦੀਆਂ ਗਲੀਆਂ। ਅੱਜ ਕੱਲ੍ਹ ਨਾ ਸਾਰੇ ਪਾਸੇ ਪੱਕੀਆਂ ਸੜਕਾਂ ਬਣ ਗਈਆਂ, ਖੇਤਾਂ ਨੂੰ ਜਾਈਦਾ ਉੱਥੇ ਵੀ ਪੱਕੀਆਂ ਸੜਕਾਂ ਹੁੰਦੀਆਂ। ਤੇ ਉਹ ਦੇਖੋ ਹਰੇ ਹਰੇ ਖੇਤ ਆਉਣੇ ਸ਼ੁਰੂ ਹੋ ਗਏ ਹੁਣ। ਆਹ ਦੇਖਿਆ ਝੋਨੇ ਦੇ ਖੇਤ, ਝੋਨਾ, ਮੱਕੀ, ਇਹ ਲੱਗੇ ਪਪੂਲਰ ਇੱਧਰ। ਮੋਟਰ ਤੇ ਨਹਾਉਣ ਦਾ ਨਾ ਆਪਣਾ ਹੀ ਮਜ਼ਾ ਆ, ਮਤਲਬ ਜੋ ਮਜ਼ਾ ਮੋਟਰ ਤੇ ਨਹਾਉਣ ਦਾ ਨਾ, ਉਹ ਘਰ ਦੇ ਬਾਥਰੂਮ ਦੇ ਅੰਦਰ ਬਿਲਕੁਲ ਨਹੀਂ। ਮੈਨੂੰ ਤਾਂ ਸਭ ਤੋਂ ਵਧੀਆ ਇਹੀ ਲੱਗਦਾ, ਮੈਂ ਕਿਹਾ ਵੀ ਯਾਰ ਮੋਟਰ 'ਤੇ ਹੀ ਨਹਾਉਂਦੇ ਜਾ ਕੇ। ਆਹ ਬਾਜਰਾ ਲੱਗਾ ਹੋਇਆ ਇੱਧਰ, ਭੰਗ ਵੀ ਬਹੁਤ ਲੱਗੀ ਹੋਈ ਆ, ਦੇਖ ਲਓ ਭੰਗ ਕਿੱਦਾਂ ਲੱਗੀ ਹੋਈ ਇੱਧਰਲੇ ਪਾਸੇ। ਮਰਵਾਨਾ ਕੈਨੇਡਾ ਅਮਰੀਕਾ ਵਾਲਿਓ ਲੈ ਜਾਓ ਜਿਹੜੀ ਲਿਜਾਣੀ ਆ ਇੱਥੋਂ, ਮਰਵਾਨਾ ਸਾਰੀ ਇੱਥੇ ਲੱਗੀ ਹੋਈ ਆ। ਹੋਰ ਕਿੱਦਾਂ? ਤੇ ਚਲੋ ਹੁਣ ਵੜਦੇ ਆ ਪਾਣੀ 'ਚ।
ਓਹੋ, ਨਹੀਂ ਨਜ਼ਾਰਾ ਬਈ ਪੰਜਾਬ ਵਰਗਾ। ਇਹ ਆ ਪੰਜਾਬ, ਪਾਣੀ ਦੇ ਅੰਦਰ ਡੁਬਕੀਆਂ ਲਾਉਣ ਦਾ ਇੱਥੇ ਹੀ ਮਜ਼ਾ। ਇਸ ਵਾਰੀ ਮੀਂਹ ਮੂੰਹ ਬਹੁਤ ਜ਼ਿਆਦਾ ਪੈਣ ਕਰਕੇ ਨਾ ਹਰਿਆਲੀ ਬਹੁਤ ਹੈ, ਪਾਣੀ ਹਰ ਜਗ੍ਹਾ ਪਾਣੀ ਹੀ ਪਾਣੀ ਹੈ। ਵਿਊ ਵਿਊ ਦੇਖੋ ਕਿੰਨਾ ਸੋਹਣਾ ਇੱਥੇ। ਆਹ ਕਮਾਦ ਲੱਗਾ ਹੈ, ਉਧਰ ਤੋਰੀਆਂ ਤਾਰੀਆਂ ਲੱਗੀਆਂ ਸਾਰੀਆਂ, ਬੇਲਾਂ ਬੂਲਾਂ, ਉਹ ਮੱਕੀ ਲੱਗੀ ਹੋਈ ਹੈ, ਝੋਨਾ ਲੱਗਾ ਹੋਇਆ ਤੇ ਸਵੇਰ ਦਾ ਟਾਈਮ ਹੈ। ਚਲੋ ਹੁਣ ਛੱਲੀਆਂ ਤੋੜਦੇ ਆ ਤੇ ਘਰ ਜਾ ਕੇ ਭੁੰਨਦੇ ਆ ਛੱਲੀਆਂ। ਉਧਰ ਸਾਡਾ ਰਾਜੂ ਹੈਗਾ ਮੋਟਰ ਤੇ, ਤੇ ਰਾਜੂ ਜੇ ਤਾਂ ਚੁੱਲ੍ਹਾ ਔਨ ਕਰਦੇ ਅੱਜ ਤੇ ਵਧੀਆ, ਨਹੀਂ ਤਾਂ ਕਈ ਵਾਰੀ ਰਾਜੂ ਦੀ ਗੱਲ ਮੰਨਦਾ ਨਹੀਂ ਨਾ। ਇੱਕ, ਦੋ, ਇੰਨੀਆਂ ਕੁ ਬਹੁਤ ਹੈ, ਚਾਰ ਤੇ ਛੱਲੀਆਂ ਬਹੁਤ। ਆ ਵੀ ਵਧੀਆ ਲੱਗਦੀ ਹੈ, ਆਹ ਠੀਕ ਹੈ। ਸੋ ਇਹ ਹੈਗੀਆਂ ਅੱਜ ਦੀਆਂ ਛੱਲੀਆਂ। ਆਹ ਦੇਖੋ ਜੀ, ਚੁੱਲ੍ਹਾ ਰੈਡੀ ਆ। ਚਾਹ ਰੱਖ ਦਿੰਦੇ ਆ।
ਛੱਲੀ ਕਿੰਨੀ ਸੋਹਣੀ, ਛੋਟੀਆਂ ਹਜੇ ਜਿਹੜੀਆਂ ਵਧੀਆ ਰਹਿੰਦੀਆਂ। ਦੋ ਕੁ ਲਾ ਦਿੰਦਾ ਮੈਂ, ਇਦਾਂ ਲਾਤੀਆਂ ਦੋਨੇ। ਆਹ ਦੇਖ ਲੈ ਕੁੱਤਾ ਜਿਹੜਾ ਨਾ, ਇਹ ਮੇਰੇ ਮਗਰ ਮਗਰ ਹੀ ਆਈ ਜਾਣਾ ਨੇ। ਆਹ ਦੇਖ, ਇਹਨਾਂ ਨੂੰ ਮਾੜਾ ਜਿਹਾ ਇਹਨਾਂ ਖੇਲ ਲਓ ਨਾ, ਫਿਰ ਤਾਂ ਇਹ ਪਿੱਛੇ ਪੈ ਜਾਂਦੇ ਆ। ਇਹ ਆਪਣੀ ਮੋਟਰ ਤੇ ਹੀ ਬੈਠਾ ਰਹਿੰਦਾ। ਓਏ ਹੋਏ, ਬਹੁਤ ਗਰਮ ਆ ਛੱਲੀਆਂ, ਹੱਥ। ਛੱਲੀਆਂ ਭੁੰਨ ਲਈਆਂ ਇਹਦੇ ਇੱਥੇ ਹੀ। ਵਧੀਆ ਸਵਾਦ ਹੈ, ਮਿੱਠੀ ਮਿੱਠੀ ਆ ਥੋੜੀ। ਪੂਰੀ ਰੋਸਟਡ ਹੈ, ਕਾਲੀ ਹੋ ਗਈ ਥੋੜੀ ਜ਼ਿਆਦਾ ਪਕਾ ਗਈ, ਥੋੜੀ ਜ਼ਿਆਦਾ ਰਾੜ ਦਿੱਤੀ ਹੈ। ਹੂੰ ਬਹੁਤ ਸਵਾਦ ਆ। ਦੋ ਛੱਲੀਆਂ ਹੋਰ ਹੈ ਭੁੰਨੀਆਂ ਹੋਈਆਂ, ਇਹ ਫਿਰ ਬਾਅਦ ਚ ਖਾਂਦੇ ਆ ਬਹਿ ਕੇ। ਪਿੱਛੇ ਰਹਿ ਗਿਆ। ਅੱਜ ਕੱਲ੍ਹ ਨਾ ਪਿੰਡਾਂ ਦੇ ਅੰਦਰ ਕੋਠੀਆਂ ਕਿੰਨੀਆਂ ਜ਼ਬਰਦਸਤ ਬਣਾਈਆਂ। ਹਰ ਪਿੰਡ ਦੇ ਅੰਦਰ, ਪੰਜਾਬ ਦੇ ਅੰਦਰ ਨਾ ਮਤਲਬ ਕੋਠੀਆਂ ਹੀ ਕੋਠੀਆਂ ਤੁਹਾਨੂੰ ਦੇਖਣਗੀਆਂ। ਕਈਆਂ ਦੇ ਅੰਦਰ ਬੰਦੇ ਹੈਗੇ ਆ ਰਹਿਣ ਵਾਲੇ, ਕਈਆਂ ਦੇ ਵਿੱਚ ਨਹੀਂ ਆ। ਹੁਣ ਆਹ ਵੀ ਖਾਲੀ ਪਈ ਆ, ਇਹ ਚਾਚੇ ਦੀ ਕੋਠੀ ਆ ਇੱਧਰ। ਚਾਚਾ ਆਉਂਦਾ ਸਾਲ 'ਚ ਕਿਤੇ। ਇੱਕ ਆਹ ਦੇਖੋ ਕੋਠੀ ਕਿੱਡੀ ਘੈਂਟ ਬਣਾਈ ਹੋਈ ਬੰਦੇ ਨੇ।
ਇਹ ਸੀ ਪਿੰਡ ਦੀਆਂ ਗਲੀਆਂ, ਇਹ ਆ ਪਿੰਡ ਦੀਆਂ ਗਲੀਆਂ।